ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਕੀ ਮਾਮਲਾ ਜੀ ਜਿਹੜੇ?
Amritsar ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਡੇ ਵੱਲੋਂ ਅ, ਇਸ ਤੋਂ ਇਲਾਵਾ ਜੋ paramilitary forces, F S T, S S T ਟੀਮਾਂ ਵੱਲੋਂ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ, ਜਿਸ ਦੇ ਤਹਿਤ ਸਤਾਰਾਂ ਤਰੀਕ ਨੂੰ ਏਐਸਆਈ ਜਤਿੰਦਰ ਸਿੰਘ ਤੇ ਉਹਨਾਂ ਦੀ ਪਾਰਟੀ ਅ, ਕੋਟ ਰੋਡ ਤੇ ਅ, ਗਸ਼ਤ ਕਰ ਰਹੀ ਸੀ, ਜਦੋਂ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਹੈ ਕਿ ਅ, ਰਣਜੀਤ ਸਿੰਘ ਪੁੱਤਰ ਸ- ਸਰਵਣ ਸਿੰਘ ਵਾਸੀ ਕਰਤਾਰਪੁਰ ਜਲੰਧਰ, ਜੋ ਕਿ ਹਾਲ ਆਪਣੇ ਸਹੁਰਾ ਪਰਿਵਾਰ ਮਾਲ ਰੋਡ ਅ, ਦੇ ਨਾਲ ਰਹਿ ਰਿਹਾ ਵਾ, ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਕੋਲ ਨਜਾਇਜ਼ ਪੁਆਇੰਟ ਤਿੰਨ ਦੋ ਪਿਸਟਲ ਆ, ਜਿਸ ਦੀ ਦੁਰ- ਅ, ਦੁਰਵਰਤੋਂ ਕਰਕੇ ਲੁੱਟਾਂ ਖੋਹਾਂ ਨੂੰ ਅੰਜਾਮ, ਪਹਿਲਾਂ ਵੀ ਉਹਦੇ ਖਿਲਾਫ ਕਾਫੀ ਮੁਕੱਦਮੇ ਨੇ, ਤੇ ਇਸ ਕੋਲੋਂ ਅਗਰ ਇੱਥੇ ਨਾਕਾ ਲਗਾ ਕੇ ਸਰਚ ਕੀਤੀ ਜਾਵੇ ਤਾਂ ਉਸ ਕੋਲੋਂ ਇਹ ਪਿਸਟਲ ਬਰਾਮਦ ਹੋ ਸਕਦਾ ਵਾ। ਜਿਸ ਤੋਂ ਬਾਅਦ ਸਾਡੀ ਪਾਰਟੀ ਨੇ ਕੋਰਟ ਰੋਡ ਤੇ ਇੱਕ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਦੋਸ਼ੀ ਅ, ਅ, ਆਪਣੇ ਅ, ਇੱਥੇ ਆਉਂਦਾ ਵਾ ਤਾਂ ਸਾਡੀ ਪਾਰਟੀ ਵੱਲੋਂ ਸਰਚ ਕੀਤੀ ਜਾਂਦੀ ਹੈ, ਤਾਂ ਇਸ ਕੋਲੋਂ ਇੱਕ ਬੱਤੀ ਬੋਰ ਦਾ ਨਾਜਾਇਜ਼ ਪਿਸਟਲ ਤੇ ਨਾਲ ਇੱਕ ਜਿੰਦਾ ਰੌਂਦ ਇਸ ਕੋਲੋਂ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਇਸ ਨੂੰ ਅਰੈਸਟ ਕਰਕੇ ਅਸੀਂ ਅ, ਇਸ ਦੇ ਖਿਲਾਫ ਅਧੀਨ ਧਾਰਾ ਪੱਚੀ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਵਾ ਤੇ ਮੁਕੱਦਮਾ ਦਰਜ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਜੀ।
ਸਰ, ਕੀ ਕਰਦਾ ਕੀ ਸੀ, ਕਾਹਦੇ ਪਰਚੇ ਸੀ ਇਹਦੇ ਰਾਜਸਥਾਨ ਤੋਂ?
ਜੋ ਜੀ ਦੋਸ਼ੀ ਦਾ ਹੁਣ ਤੱਕ ਦਾ ਸਾਰਾ ਅਸੀਂ ਪੁਰਾਣਾ ਰਿਕਾਰਡ ਖੋਲ੍ਹ ਲਿਆ ਵਾ। ਇਹ ਕਾਫੀ ਵੱਡੇ ਡਕੈਤੀ, ਲੁੱਟਾਂ ਖੋਹਾਂ, ਸਨੈਚਿੰਗ ਤੇ ਇਸ ਤਰੀਕੇ ਦੇ ਇਸ ਦੇ ਖਿਲਾਫ ਮੁਕੱਦਮੇ ਦਰਜ ਹੈ। ਜਿਵੇਂ ਕਿ ਇਸ ਦੇ ਖਿਲਾਫ ਰਾਜਸਥਾਨ ਸੀਕਰ ਵਿਖੇ ਇੱਕ ਤਿੰਨ ਸੌ ਪਚਾਨਵੇਂ, ਤਿੰਨ ਸੌ ਤੇਤੀ ਲੁੱਟ ਖੋਹ ਦਾ ਮੁਕੱਦਮਾ ਦਰਜ ਹੈ। ਇੱਕ ਜਲੰਧਰ ਦਿਹਾਤੀ 'ਚ ਇਸ ਦੇ ਖਿਲਾਫ ਸਨੈਚਿੰਗ ਦਾ ਪਰਚਾ ਦਰਜ ਹੈ। ਇੱਕ ਸੰਗਨੇਰ ਸਦਰ ਰਾਜਸਥਾਨ ਦੇ ਵਿੱਚ ਵੀ ਇਸ ਦੇ ਖਿਲਾਫ ਤਿੰਨ ਸੌ ਬਾਨਵੇਂ ਲੁੱਟ ਦਾ ਪਰਚਾ ਦਰਜ ਹੈ। ਸੋ ਇਹ ਜੋ ਇਹਨਾਂ ਦਾ ਜਿਸ ਗੈਂਗ ਦਾ ਇਹ ਮੈਂਬਰ ਆ, ਇਹ ਗੈਂਗ ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੈ। ਖਾਸ ਤੌਰ ਤੇ ਸਾਡੀਆਂ ਜੋ ਨੇਬਰਿੰਗ ਸਟੇਟਸ ਹੈ, ਰਾਜਸਥਾਨ, ਇਸ ਤੋਂ ਇਲਾਵਾ ਹਰਿਆਣਾ, ਪੰਜਾਬ ਦੇ ਵਿੱਚ ਇਹ ਬਹੁਤ ਸਰਗਰਮ ਆ। ਇਹ ਅਲੱਗ-ਅਲੱਗ ਜਗ੍ਹਾ ਤੇ ਕਾਰਾਂ ਦੀ ਖੋਹ ਕਰਨੀ, ਲੁੱਟ ਕਰਨੀ, ਇਸ ਦੇ ਵਿੱਚ ਕਾਫੀ ਇਸ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ। ਸੋ ਇਹ ਬਹੁਤ ਵੱਡੇ ਗਿਰੋਹ ਦਾ ਇੱਕ ਪਾਰਟ ਹੈ। ਇਸ ਨੂੰ ਅਸੀਂ ਅਰੈਸਟ ਕਰਕੇ ਇਸ ਦਾ ਦੋ ਦਿਨ ਦਾ ਰਿਮਾਂਡ ਲਿਆ ਵਾ ਤੇ ਇਸ ਨੂੰ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਇਸ ਦੇ ਜੋ ਗਰੋਹ ਦੇ ਹੋਰ ਸਰਗਨਾ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਤੇ ਇਹਨਾਂ ਕੋਲੋਂ ਹੋਰ ਵੀ ਵੱਡੇ ਹਥਿਆਰਾਂ ਦੀ ਬਰਾਮਦਗੀ ਹੋ ਸਕਦੀ ਹੈ।
ਇਹ ਇਹ ਨਕਲੀ ਹੈ, ਨਕਲੀ ਹੈ ਜਿਹੜਾ ਪਿਸਟਲ ਹੈ ਕਿ ਅਸਲੀ ਹੈ?
ਸਰ, ਨਸ਼ੇ ਦੇ ਕੋਈ ਆਦੀ ਹੈਗੇ ਆ?
ਨਹੀਂ ਨਹੀਂ ਜੀ, ਅਸਲੀ ਪਿਸਟਲ ਆ ਜੀ, ਇਹ ਵਰਕਿੰਗ ਪਿਸਟਲ ਹੈ ਤੇ ਜੋ ਇਹ ਪਿਸਟਲ ਆ ਜੀ, ਅਸੀਂ ਅਹ, ਇਸ ਦੇ ਐਨਾਲਿਸਿਸ ਲਈ ਐਫਐਸਐਲ ਭੇਜਾਂਗੇ, ਉੱਥੇ ਇਸ ਦੀ ਵਰਕਿੰਗ ਕੰਡੀਸ਼ਨ ਦੇਖੀ ਜਾਊਗੀ, ਬਟ ਹਾਲ ਦੀ ਘੜੀ ਇਹ ਬਿਲਕੁਲ ਅਸਲੀ ਪਿਸਟਲ ਹੈ ਜੋ ਇਸ ਕੋਲੋਂ ਬਰਾਮਦ ਹੋਇਆ ਤੇ ਅਸਲੀ ਇੱਕ ਜਿੰਦਾ ਰੌਂਦ ਵੀ ਬਰਾਮਦ ਹੋਇਆ ਜੀ।
ਜੀ ਸਰ, ਕੋਈ ਨਸ਼ੇ ਦੇ ਆਦੀ ਹੈਗੇ?
ਬਿਲਕੁਲ ਜੀ, ਮੈਡੀਕਲ ਕਰਵਾਇਆ ਗਿਆ ਵਾ, ਨਸ਼ੇ ਦਾ ਵੀ ਥੋੜਾ ਬਹੁਤ ਆਦੀ ਹੈ, ਬਟ ਜੋ ਇਸ ਦੀ ਹਿਸਟਰੀ ਹੈ, ਜੋ ਰਿਕਾਰਡ ਹੈ ਇਸ ਦਾ ਪੁਰਾਣਾ, ਜੋ ਕਿ ਅਲੱਗ-ਅਲੱਗ ਇਸ ਦੇ ਤਿੰਨ ਚਾਰ ਪਰਚੇ ਲੁੱਟਾਂ ਖੋਹਾਂ ਦੇ ਬਰਾਮਦ, ਜੋ ਕਿ ਸਾਰੇ ਵੱਡੀਆਂ ਲੁੱਟਾਂ ਖੋਹਾਂ ਵਾਲੇ ਹੀ ਮੁਕੱਦਮੇ ਇਸ ਦੇ ਖਿਲਾਫ ਦਰਜ।
ਸਰ, ਵੈਪਨ ਜਿਹੜਾ ਹੈਗਾ ਉਹਦੇ ਨਾਲ ਸਿਰਫ ਡਰਾਵਾ ਦੇ ਕੇ ਅ, ਕਰਦੇ ਸੀ ਇਸ ਤਰੀਕੇ ਦਾ ਕੰਮ ਜਾਂ ਫਿਰ ਕੋਈ ਕ੍ਰਿਮੀਨਲ ਕੇਸ ਵੀ ਕੋਈ ਇਹਦੇ ਤੇ ਹੈਗਾ?
ਜੋ ਇਸ ਦੇ ਜੋ ਮੁਕੱਦਮੇ ਨੇ ਜੀ, ਜਿੰਨੇ ਵੀ ਮੁਕੱਦਮੇ ਇਸ ਦੇ ਖਿਲਾਫ ਦਰਜ ਨੇ, ਉਹਨਾਂ ਦੇ ਵਿੱਚ ਆਰਮਜ਼ ਐਕਟ ਵੀ ਲੱਗਾ ਹੋਇਆ ਵਾ। ਮਤਲਬ ਜੋ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਸ ਦੇ ਵਿੱਚ ਹਥਿਆਰ ਦੇ ਬਲ ਤੇ ਕੀਤੀਆਂ ਨੇ।
ਜੀ। ਜੀ।
ਸੋ ਇਸ ਕਰਕੇ ਹਥਿਆਰ ਦੀ ਇਹ ਦੁਰਵਰਤੋਂ ਕਰਦੇ ਸਨ ਤੇ ਸਾਨੂੰ ਇਨਪੁਟ ਸੀਗੇ ਵੀ ਇੱਥੇ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ, ਬਟ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਸ ਨੂੰ ਬਿਫੋਰ ਕਿ ਇਹ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ, ਇੱਕ ਬਹੁਤ ਵੱਡਾ ਪ੍ਰੀਵੈਂਟਿਵ ਐਕਸ਼ਨ ਕੀਤਾ ਵਾ ਤੇ ਇਹ ਵਾਰਦਾਤ ਨੂੰ, ਬੜੀਆਂ ਵਾਰਦਾਤਾਂ ਨੂੰ ਰੋਕਿਆ।
ਤਾਂ ਸਰ ਲੈ ਕੇ।